ਇਹ ਸਪੈਸ਼ਲ ਸੈਸ਼ਨ ਜਿਹੜਾ ਸਰਕਾਰ ਨੇ ਲੈ ਕੇ ਆਂਦਾ ਤੁਸੀਂ ਆਪਿਆ ਆਪੇ ਦੇਖਿਆ ਹੋਣਾ ਕਿ ਸਪੈਸ਼ਲ ਬੁਲਾ ਲਿਆ ਸੈਸ਼ਨ ਇਹ ਸੈਸ਼ਨ ਦੀ ਤਿਆਰੀ ਹੈ ਨਹੀਂ ਜਿਸ ਗभीर ਮੁੱਦੇ ਤੇ ਲੈ ਕੇ ਆਂਦਾ ਜਿੱਤੇ ਹਰ ਪੰਜਾਬੀ ਜਿਹੜਾ ਸਾਡੇ ਸੂਬੇ ਵਿੱਚ ਜਾਂ ਦੇਸ਼ ਵਿੱਚ ਹੀ ਨਹੀਂ ਆਸ ਦੇ ਦੇਸ਼ਾਂ ਵਿੱਚ ਵੀ ਜਿੱਥੇ ਪੰਜਾਬੀ ਜਗਤ ਬੈਠਾ ਉਹ ਸਾਰੇ ਬਹੁਤ ਜ਼ਿਆਦਾ ਚਿੰਤਤ ਨੇ ਵਿਦਮੀਆਂ ਦੇ ਕੇਸਾਂ ਤੋਂ ਉਹ ਇਸ ਪਾਰਟੀ ਤੋਂ ਉਮੀਦ ਰੱਖਦੇ ਸੀ ਕਿ ਜਿਸ ਪਾਰਟੀ ਨੇ ਵਾਦਾ ਕੀਤਾ ਸੀ ਸਰਕਾਰ ਬਣਾ ਕੇ ਪਹਿਲੇ ਕਿ ਅਸੀਂ ਜਦੋਂ ਵੀ ਸਰਕਾਰ ਚਾਏ ਅਸੀਂ 24 ਘੰਟਿਆਂ ਦੇ ਵਿੱਚ ਵਿਦਮੀਆਂ ਦੀ ਜਸਟਿਸ ਲਾਣਾ ਅੱਜ ਜੇ ਤਕਰੀਬਨ ਤੁਸੀਂ ਵੇਖੋ ਇਹ ਸਰਕਾਰ ਦੇ ਸਾਢੇ 3 ਸਾਲ ਵਿੱਚ ਤੋਂ ਬਾਅਦ ਇਹਨਾਂ ਨੂੰ ਆਪਣਾ ਥੱਲੇੜਾ ਤਿਆਰ ਨਹੀਂ ਹੋਇਆ। ਤੁਸੀਂ ਹਰਾਨ ਹੋ ਗੋਗੇ। ਕਿ ਇੱਕ ਸਿਮੀਲਰ ਬਿੱਲ 2018 ਦੇ ਵਿੱਚ ਆਮਰੂਤੀ ਸਰਕਾਰ ਲੈ ਕੇ ਆਈ। ਉਹ ਮੈਂ ਸਾਰੇ ਹਾਊਸ ਨੂੰ ਤੇ ਸਾਰੇ ਪੰਜਾਬੀ ਜਣੇ ਨੂੰ ਦੱਸਣਾ ਚਾਹਨਾ। ਉਹ ਬਿੱਲ ਯੂਨੀਨਿਮਸਲੀ ਪਾਸ ਹੋਇਆ। ਹਰ ਪਾਰਟੀ ਨੇ ਜਿਹਦੇ ਵਿੱਚ ਆਮ ਆਦਮੀ ਪਾਰਟੀ ਵੀ ਸੀ ਅਕਾਲੀ ਦਲ ਵੀ ਸੀ ਜਿਹਦੇ ਵਿੱਚ ਭਗਪਾ ਵੀ ਸੀ ਬਾਕੀ ਸਾਰੀਆਂ ਪਾਰਟੀਆਂ ਨੇ ਵੀ ਬਕਾਇਦਾ ਦੌਰ ਉਹਦਾ ਸਪਰਤਨ ਕਰਦੇ ਨਨ੍ਨਬਸ ਨਹੀਂ ਪਾਉਂਦੇ ਅਸੀਂ ਹੈਰਾਨ ਹੋਏ ਆ ਪਹਿਲੇ 2 ਦਿਨ ਦਾ ਸੈਸ਼ਨ ਫਿਰ ਸਾਡੇ ਖਾਤੇ ਚੜ੍ਹ ਕੇ ਸਾਡੇ ਮੋਢੇ ਤੇ ਬੰਦੂਕ ਰੱਖ ਕੇ ਚਲਾਨ ਦੀ ਕੋਸ਼ਿਸ਼ ਕਿ ਜੀ ਅਸੀਂ ਆਪੋਜੀਸ਼ਨ ਤੇ ਕਹਿੰਦੇ ਇਹਨਾਂ ਨੂੰ 2 ਦਿਨ ਐਕਸਟਰਾ ਦਿੱਤੇ ਨੇ 2 ਦਿਨ ਜਿਹੜੇ ਸਾਨੂੰ ਐਕਸਟਰਾ ਦਿੱਤੇ ਸਪੀਕਰ ਸਾਹਿਬ ਨੇ ਉਹ ਸਾਡਾ ਮੇਨ ਮਕਸਦ ਸੀ ਕਿ ਇੱਕ ਦਿਨ ਲਾਅ ਐਂਡ ਆਰਡਰ ਤੇ ਚਰਚਾ ਕਰੋ ਦੂਸਰੇ ਦਿਨ ਜਿਹੜੀ ਲੈਂਡ ਪੂਲਿੰਗ ਪਾਲਿਸੀ ਇਹ ਤਾਂ ਉਹਦੇ ਤੇ ਚਰਚਾ ਕਰਨੀ ਹੈ ਅੱਜ ਸੱਦਿਆ ਗਿਆ ਸਾਰਿਆਂ ਨਾਲ ਸਪੀਕਰ ਸਾਹਿਬ ਨੇ ਮੀਟਿੰਗ ਕੀਤੀ ਸਾਰੀ ਆਪੋਜੀਸ਼ਨ ਪਾਰਟੀਆਂ ਇਹ ਗੱਲ ਕਹੀ ਕਿ ਅਸੀਂ ਚਾਹ ਮੰਗਦੇ ਹਾਂ ਕਿ ਚੰਗੇ ਮਾਹੌਲ ਦੇ ਵਿੱਚ ਇਹ ਆਦਮੀਆਂ ਦਾ ਕਿਉਂਕਿ ਬਹੁਤ ਸੈਂਸਿਟਿਵ ਹੁੰਦੇ ਆ ਕਿ ਸੰਜੀਦਾ ਆਉਥੇ ਬੈਸੋ ਲਈ ਜੇ ਦੀ ਅਸੀਂ ਪ੍ਰੋਮਿਸ ਕੀਤਾ ਇਹ ਸੰਜੀਦਾ ਬੈਸ ਹੋਏਗੀ ਪਰ ਸਪੀਕਰ ਸਾਹਿਬ ਜਿਹੜਾ ਐਡਵਾਂਸ ਡਰਾਫਟ ਸਾਨੂੰ ਤੁਸੀਂ ਆਪੋਜੀਸ਼ਨ ਪਾਰਟੀਆਂ ਜਾਂ ਮੈਂਬਰ ਨੂੰ ਦੇਣਾ ਹੁੰਦਾ ਤੁਸੀਂ ਇਹ ਐਡਵਾਂਸ ਡਰਾਫਟ ਵੀ ਕੋਈ ਨਹੀਂ ਦਿੱਤਾ 15 ਮਿੰਟ ਪਹਿਲੇ ਇੱਕ ਕਾਗਜ਼ ਤੁਸੀਂ ਸਾਨੂੰ ਦੇ ਦਿੰਦੇ ਕੋਸਟ ਵਾਸ ਮੈਨੂੰ ਦੱਸੋ 15 ਮਿੰਟ ਦੇ ਵਿੱਚ ਕੋਈ ਐਸੀ ਕੰਪਿਊਟਰ ਹੈ ਜਿਹੜੇ ਕੋਈ ਬਟਨ ਨਾ ਪੀਏ ਤੇ ਉਹਦਾ ਉਸੇ ਟਾਈਮ ਇਹ ਟੈਕਨੀਕਲ ਮੈਟਰਸ ਨੇ ਲੀਗਲ ਮੈਟਰਸ ਨੇ ਇਹਦੇ ਵਿੱਚ ਨਵੇਂ ਜਿਹੜੀ ਭਾਰਤੀ ਨਾ ਸਨ ਐਟਾ ਜਿਹੜਾ ਉਹਦੇ ਕਾਨੂੰਨ ਇਹਦੇ ਵਿੱਚ ਲਾਗੂ ਹੁੰਦੇ ਨੇ ਜਿਸ ਅਸੀਂ ਸਟੱਡੀ ਕਰਨਾ ਹੁੰਦਾ ਅੰਦਰ ਐਸੀ ਗੱਲ ਦੀ ਫਿਰ ਸਾਰਿਆਂ ਦੇ ਵਿੱਚ ਇਹ ਗੱਲ ਮੁੱਕੀ ਕਿ ਠੀਕ ਹੈ ਅੱਜ ਅਸੀਂ ਇਹਨੂੰ ਇੰਟਰੋਡਿਊਸ ਕਰਵਾ ਦਾਂਗੇ ਗਵਰਨਮੈਂਟ ਵੱਲੋਂ ਪਰ ਬਹਿਸ ਕੱਲ ਸਵੇਰੇ ਦੇ ਦਰ ਵੇ ਸ਼ੁਰੂ ਹੋਏਗੀ ਅਸੀਂ ਸਾਰੇ ਇਸ ਗੱਲ ਨੂੰ ਐਕਸੈਪਟ ਕਰਕੇ ਆ ਗਏ ਮੈਨੂੰ ਪਤਾ ਲੱਗਾ ਹੁਣ ਥੋੜੀ ਦੇਰ ਪਹਿਲੇ ਭਗਵੰਤ ਕਮਾਨ ਜੀ ਇੱਥੇ ਕਹਿ ਕੇ ਗਏ ਨੇ ਕਿ ਬਾਜੀਵਾ ਸਾਹਿਬ ਨੇ ਕਿਹਾ ਸਾਡੀ ਤਿਆਰੀ ਨਹੀਂ ਸਾਨੂੰ ਵਕਤ ਚਾਹੀਦਾ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਵਿਆਹ ਦੀਆਂ ਦੇ ਮੁੱਦੇ ਤੇ ਸਾਡੇ ਚੀਫ ਮਿਨਿਸਟਰ ਨੂੰ ਥੋੜੀ ਜਿਹੀ ਗੰਬੀਰਤਾ ਬਖਾ ਦਿੱਤੀ। ਉਹਨਾਂ ਦੇ ਪਾਰਟੀ ਦੇ ਪ੍ਰਧਾਨ ਵੀ ਸਾਡੀ ਮੀਟਿੰਗ ਵਿੱਚ ਸ਼ਾਮਲ ਸਨ। ਉਹ ਵੀ ਸਤਿਅ ਦੇ ਸੀ। ਅਮਰੋ ਰੋੜਾ ਦੀ ਕਸੰਜੀਦਗੀ ਦੇ ਨਾਲ ਇੱਥੇ ਬਹਿਸ ਹੋਣੀ। ਅਸੀਂ ਵੀ ਚਾਹਦੇ ਹਾਂ ਕੋਈ ਗੁਨਾਹਗਾ ਕਿਸੇ ਵੀ ਧਾਰਮਿਕ ਗ੍ਰੰਥ ਨੂੰ ਜੇ ਬੇਅਦਵੀ ਕਰਦਾ ਉਹ ਸਜ਼ਾ ਤੋਂ ਬਿਨਾ ਜਾਣਾ ਨਹੀਂ ਚਾਹੀਦਾ। ਬਾਕੀ ਸਾਰੀ ਚਰਚਾ ਸਵੇਰੇ ਰੱਖਾਂ। ਅਸੀਂ ਤਿਆਰ ਪਰ ਤਿਆਰ ਸੀ। ਅਸੀਂ ਚਾਹਦੇ ਸੀ ਸੰਜੀਦਾ ਮਾਹੌਲ ਚ। ਮੈਂ ਇਹੀ ਗੱਲ ਕਹੀ ਸੀ ਭਗਵੰਤ ਮਾਨ ਜੀ ਨੂੰ ਮਾਨ ਸਾਹਿਬ ਸਾਡੇ ਕੋ ਤੇ ਇਹੋ ਜਿਹਾ ਜਵਾਬ ਹੈ ਨੇ ਜਿੱਦ ਦਿਨ ਅਸੀਂ ਤੁਹਾਨੂੰ ਸਵਾਲ ਪੁੱਛ ਲਿਆ ਉਦੋਂ ਤੁਸੀਂ ਪਾਣੀਓ ਪਾਣੀ ਹੋ ਗਏ ਤੋਂ ਐਸੀ ਗੱਲ ਕਾਹਨ ਇਹਦੇ ਵਿੱਚ ਵੈਟਰਮੈਂਟ ਇਹੀ ਹੈ ਤੋਂ ਸਪੀਕਰ ਸਾਹਿਬ ਨੇ ਅਲਟੀਮੇਟਲੀ ਸੋਚ ਵਿਚਾਰ ਕੇ ਸੈਂਸ ਅਬਲੀ ਹਾਊਸ ਮジョਰਿਟੀ ਭਾਵੇਂ ਇਹਨਾਂ ਕੋਲ ਹੈ ਬਸ ਸਾਰੀਆਂ ਪੋਲੀਟਿਕਲ ਜਮਾਤਾਂ ਚਾਹਦੀਆਂ ਸੀ ਕਿ ਕੱਲ ਚਰਚਾ ਹੋਏ ਸਾਨੂੰ ਟਾਈਮ ਮਿਲਿਆ ਸੀ ਸਟੱਡੀ ਕਰ ਸਕੀਏ ਅਸੀਂ ਸਾਥੀਆਂ ਦੀ رائے ਲੈ ਸੀ ਅਸੀਂ ਇਹਨਾਂ ਮੁੱਦਿਆਂ ਤੇ ਬੈਟਰਮੈਂਟ ਆਫ ਪੰਜਾਬ ਆਸੇ ਸੋ ਥੈਟ ਇਸ ਕਿਸਮ ਦੇ ਇਨਸੀਡੈਂਟ ਦਿਨ ਵਾਈਜ਼ ਹੋ ਸਕਣ ਲੋਕਾਂ ਨੂੰ ਡਰ ਹੋਏ ਲੋਕਾਂ ਨੂੰ ਹੌਫ ਹੋਏ ਬੇਦੀ ਬੀ ਅਸੀਂ ਕੱਲੇ ਦਿਨ ਬੈਸ ਕਰ ਇਹਦੇ ਨਾਲ ਨਾਲ ਸਾਨੂੰ ਹਰਾਨੀ ਇਸ ਗੱਲ ਦੀ ਹੋਈ ਹੈ ਅਫਸੋਸ ਵੀ ਬੜਾ ਹੋਇਆ ਕਿ ਸੰਵਾਦ ਸਾਹਿਬ ਤੁਸੀਂ ਸਾਨੂੰ ਪ੍ਰੋਮਿਸ ਕੀਤਾ ਲਾਅ ਐਂਡ ਆਰਡਰ ਦੀ ਤੇਰੀ ਗੰਭੀਰ ਮਸਲਾ ਉਹਦੇ ਤੇ ਚਰਚਾ ਕਰਾਂਗੇ ਅੱਜ ਤੁਸੀਂ ਵੇਖੋ ਜਿਹੜਾ ਸਾਡੇ ਸਾਹਮਣੇ ਇਹਨਾਂ ਨੇ ਸਾਰਾ ਅੱਜ ਦਾ ਜਿਹੜਾ ਇਹਨਾਂ ਨੇ ਸਾਹਮਣੇ ਰੱਖਿਆ business ਉਹਦੇ ਵਿੱਚ ਲਾਅ ਐਂਡ ਆਰਡਰ ਦਾ ਉਹਦੇ ਤੇ ਬਹਿਸ ਕਰਨ ਦਾ ਕੋਈ ਟਾਈਮ ਹੀ ਹੈ ਲੈਂਡ ਪੂਲਿੰਗ ਤੇ ਕੋਈ ਨਹੀਂ ਅੱਜ ਹਜ਼ਾਰਾਂ ਲੋਕ ਇੰਡੀਆ نیشنل ਕਾਂਗਰਸ ਦੇ ਸਾਡੀ ਪਾਰਟੀ ਦੀ ਲੀਡਰਸ਼ਿਪ ਤੇ ਪ੍ਰਧਾਨ ਦੇ ਥੱਲੇ ਰਾਜਾ ਬਟਿੰਗ ਜੀ ਦੇ ਹਜ਼ਾਰਾਂ ਦੀ ਤعداد ਦੇ ਵਿੱਚ ਜਿਹੜਾ ਗਲਾਡਾ ਦਾ ਆਫਿਸ ਏ ਲੁਧਿਆਣੇ ਦੇ ਵਿੱਚ ਉਹਨਾਂ ਪ੍ਰਦਰਸ਼ਨ ਪੰਜਾਬੀਆਂ ਨੂੰ ਅਸੀਂ ਫੇਰ ਇਹ ਅਪੀਲ ਕਰਨੇ ਕਿ ਜੋ ਨਰਿੰਦਰ ਮੋਦੀ ਜੀ ਨੇ ਕਾਲੇ ਕਾਨੂੰਨ ਲਿਆ ਕੇ ਸਾਡੀਆਂ ਜ਼ਮੀਨਾਂ ਤੇ ਕਾਬਜ਼ ਹੋਣ ਦੀ ਕੋਸ਼ਿਸ਼ ਕੀਤੀ ਸੀ ਉਹ ਜ਼ਮੀਨਾਂ ਨੂੰ अडानी ਤੇ ਬਾਨੀ ਨੂੰ ਦੇਣਾ ਚਾਹੁੰਦੇ ਸੀ ਇਹ ਪੰਜਾਬੀਆਂ ਨੇ ਉਹਨਾਂ ਦਾ ਮਲਸੂਬਾ ਸਿਰੇ ਨਹੀਂ ਚੜ੍ਹਨ ਦਿੱਤਾ ਇਹ ਕੇਜਰੀ ਵਾਲਨ ਕੋਡ ਹੈ ਵੀ ਮਨਸੂਬਾ ਸੀ ਸਿਰੇ ਨਹੀਂ ਚੜਨ ਤਾਂਗੇ ਕਿਉਂਕਿ ਇਹਨਾਂ ਨੇ ਫਾਈਨਲੀ ਇਥੋਂ ਭੱਜ ਲਾ ਕੇਜਰੀ ਵਾਲਨੇ ਕੋਈ ਸਾਈਨ ਸਿਫਾਈਲ ਨਾ ਭਗਵੰਤ ਕਰਨ ਨੂੰ ਫਿਰਦਾ ਚੀਫ ਸਕੱਟਰੀ ਸਾਹਿਬ ਦੀ ਸਤਾਈ ਦੇ ਵਿੱਚ ਡਰ ਮੁੱਕ ਜਾਣੀ ਨੌਕਰੀ ਖਤਮ ਹੋ ਜਾਣੀ ਤੇ ਆਪਾਂ ਲਭਾਂਗੇ ਕੋਈ ਇਸ ਗੱਲ ਕਾਰ ਤਰਮੋ ਮੱਛੀ ਹੋਏ ਆਪਣੇ ਜਿਹੜੇ ਦਿੱਲੀ ਤੋਂ ਲਿਆ ਕੇ ਬਰਿਸਟਰਾ ਨਾਲ ਮੀਟਿੰਗਾਂ ਕਰਦੇ ਨੇ ਤੁਸੀਂ ਲੋਕਾਂ ਨੂੰ ਇਸ ਗੱਲ ਵੱਲ ਪ੍ਰੇਰਿਤ ਕਰੋ ਇਹ ਬੜਾ ਤੁਹਾਡੇ ਹੱਕ ਦਾ ਇਹ ਲੈਂਡ ਪੂਲਿੰਗ ਨਹੀਂ ਲੈਂਡ ਪੂਲਿੰਗ ਜਿਹੜੀ ਇਹ ਪਾਲਿਸੀ ਹੈ ਇਹ ਪ੍ਰੇਰਿਤ ਕਰੋ ਪ੍ਰੇਰਿਤ ਕਿਸੇ ਨੇ ਨਹੀਂ ਹੋਣਾ ਸਿੰਦਰਜਨ ਜੀ ਤੁਹਾਨੂੰ ਲੁੱਟ ਨਹੀਂ ਕਿਸੇ ਨੇ ਕਰਦਾ ਸੋ ਕੱਲ ਅਸੀਂ ਹੋਕਵਾ ਇਹਨੂੰ ਜਵਾਬ ਵੀ ਦਵਾਂ ਭਗਵੰਤ ਨੂੰ ਇਹਦੀ ਪਾਰਟੀ ਨੇ ਤੇ ਇਹਨੇ ਤੇ ਕੇਜਰੀਵਾਲ ਨੇ ਜਿਹੜਾ ਸਭੂਚੇ ਪੰਜਾਬ ਦੀ ਯਕੀਨ ਦਿਵਾਸੀ 20 ਘੰਟਿਆਂ ਦਾ ਉਹ ਕਈ ਮਹੀਨਿਆਂ ਵਿੱਚ ਤਬਦੀਲ ਹੋ ਕੇ ਰਹਿ ਗਿਆ ਇਹ ਕੀ ਕੀ ਕਾਰਗੁਜ਼ਾਰੀ ਇਹਨਾਂ ਦੇ ਵੇਖੋ ਮੈਂ ਦੱਸਣਾ ਚਾਹਨਾ ਰਾਸ਼ਟਰਪਤੀ ਜੀ ਕੋ ਜਿਹੜਾ ਬਿੱਲ ਗਿਆ 2018 ਦਾ ਗਿਆ ਅਜੇ ਤੱਕ ਕਦੀ ਵੀ ਜਦੋਂ ਦੇ ਬਾਈ ਦੇ ਆਏ ਨੇ ਇੱਕ ਵਾਰ ਵੀ ਇਹਨਾਂ ਨੇ ਜਾ ਕੇ ਰਾਸ਼ਟਰਪਤੀ ਜੀ ਦੇ ਕੋਲ ਇੱਕ ਵਾਰ ਵੀ ਸਜੀਦਾ ਇਹਨਾਂ ਦੀ ਕੋਸ਼ਿਸ਼ ਨਹੀਂ ਕੀਤੀ ਕਿ ਉਸ ਬਿੱਲ ਨੂੰ ਜਿਹੜਾ ਸਰਸਫਤੀ ਨਾਲ ਪਾਸ ਹੋਇਆ ਕਿ ਅਸੀਂ ਉਸ ਨੂੰ ਮਨਜ਼ੂਰੀ ਦੇਵਾ ਸਕਦੇ ਜੋ ਕੱਲ ਮੇਰੇ ਵੀਰੋ ਤੇ ਭਰਾਓ ਇਹਦੇ ਤੇ ਬਹਿਸ ਹੋਏਗੀ ਸਜੀਦਾ ਬਹਿਸ ਹੋਏਗੀ ਅਸੀਂ ਪੰਜਾਬ ਦੇ ਸੈਂਟੀਮੈਂਟਸ ਦੇ ਨਾਲ ਤੇ ਇਹਨਾਂ ਦਾ ਚਿਹਰਾ ਮੋਰਾ ਵੀ ਪੰਜਾਬ ਦੇ ਲੋਕਾਂ ਸਾਹਮਣੇ ਰੱਖਾਂਗੇ ਕਿ ਇਹਨਾਂ ਦੀ ਸਰਕਾਰ ਨੇ ਸਾਡੇ ਦਿਨਾਂ ਸਾਡਾਂ ਦੇ ਵਿੱਚ ਕੀ ਕੀਤਾ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਪਹਿਲਾਂ ਸਾਲ ਇੱਕ ਕੋਟੀ ਦਾ ਆਜੂ ਦਾ ਸਰਬ ਜੀ ਇਸ ਤੁਹਾਡੀ ਗੱਲ ਮੈਂ ਸਹਿਮਤ ਬੜਾ ਪੂਰਤ ਸਹਿਮਤ ਜੇ ਤੁਸੀਂ ਹੋਲੀ ਸਕ੍ਰਿਪਚਰਸ ਨੂੰ ਕੋਟ ਕਰਦੇ ਤੇ ਤੁਹਾਡਾ ਫਰਜ਼ ਬੰਦਾ ਸੀ ਸਾਡਾ ਕਿ ਪਹਿਲੇ ਕੀਤੇ ਕਿ ਜਿਹੜੀਆਂ ਸੈਂਟੀਮੈਂਟਸ ਨੂੰ ਸਾਹਮਣੇ ਰੱਖ ਕੇ ਜਿਹੜੇ ਸਾਡੀਆਂ ਪਰੰਪਰਾਵਾਂ ਜਿਸ ਨਾਲ ਸਿਰ ਟਕਣਾ ਹੈ ਜੋੜੇ ਲਾ ਕੇ ਖੜੇ ਹੋਣਾ ਉਹ ਕਰਨਾ ਚਾਹੀਦਾ ਮੈਂ ਸਭੇ ਨਾਲ ਇਸ ਗੱਲ ਤੋਂ ਅੱਗੇ ਵਾਸਤੇ ਸਿੱਧ ਕੇ ਸਾਹਿਬ ਨੂੰ ਨਾ ਜਾਂਦੀਆਂ ਨਾ ਬੰਨਾ ਇੱਕ ਉਤਾਹੀ ਵੰਡੀ ਹੋਈ ਹੈ ਬਸ ਸਪੀਕਰ ਕਿਉਂਕਿ ਸਪੀਕਰ ਹੁੰਦੇ ਨੇ ਅਸੀਂ ਚਾਹਾਂਗੇ ਇਹਨਾਂ ਗੱਲਾਂ ਦਾ ਅੱਗੇ ਤੋਂ ਧਿਆਨ ਦੇਣਾ ਹੈ ਸੋ ਇੱਕ ਪਾਸੇ ਧਿਆਨ ਨਾਲ ਕਿ ਬਿਆਸੇ ਇੱਕ ਖਾਸ ਜਿਹਾ ਜਿਹਾ ਸੀਲਾ ਬਹੁਤ ਸਜਾਪਾ ਇਹ ਇਹ ਕਿ ਅਗਰੇ ਜਨ ਕਟਵੀਰ ਜੇ ਤੇਰੇ ਵਾਲੀ ਖੇਡ ਚ ਮੈਂ ਸ਼ੁਰੂ ਹੋ ਜਾਵਾਂ ਤੇ ਬਰਗਾੜੀ ਦੇ ਵਿੱਚ ਤੁਹਾਨੂੰ ਪਤਾ ਹੀ ਹੋਏਗਾ ਕੀ ਕੀ ਉੱਥੇ ਹੋਇਆ ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਆਪ ਦੇ ਵਿੱਚ ਵੀ ਕਰਾ ਸਕਦੇ ਹੋ ਐਡਵਾਂਸੇਸ਼ਨ ਅਜਿਹਾ ਅੱਜ ਲਈ ਕਾਹੋਸਾ ਲਾ ਕਰਨ ਬਣ ਗਿਆ ਸੋ ਇਹਦਾ ਦਬਾਅ ਹੋਤਾ